ਤੇ ਬਾਕੀ ਮੇਰਾ ਮੈਸੇਜ ਹੈ ਸਭ ਨੂੰ ਛੋਟਾ ਜਿਹਾ, ਠੀਕ ਆ, ਹੇਟਰਾਂ ਨੂੰ ਵੀ। ਫਿਰ ਕਹਿੰਦੇ ਆ ਕਿ ਮੈਂ ਇੱਕ ਬੁਰਾ ਬੋਲਦੀ ਆ, ਠੀਕ ਆ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਆ ਚੁੱਕੀ ਸੀ ਕੰਮ ਤੋਂ, then ਦੇਖੋ ਬਾਹਰ ਦਾ ਵਿਊ ਕਰੋ ਚੈੱਕ। ਤੇ
ਜੇ ਤੂੰ ਕੈਮਰਾ ਇੱਕ ਥਾਂ ਤੇ ਟਿਕਾਏਂਗੀ ਤਾਂ ਹੀ ਤਾਂ ਅਸੀਂ ਵਿਊ ਦੇਖਾਂਗੇ, ਇੱਦਾਂ ਤਾਂ ਸਾਨੂੰ ਦਿਖਣਾ ਨਹੀਂ।
ਅੱਜ ਮੈਂ ਕੀਤੀ ਉੱਪਰ ਵੀਡੀਓ ਨੂੰ ਸਟਾਰਟਿੰਗ ਵੀਡੀਓ ਤੇ ਕੀਤੀ ਆਪਾਂ ਉੱਪਰ।
ਜਿਹੋ ਜਿਹੀ ਤੂੰ ਵੀਡੀਓ ਦੀ ਸਟਾਰਟਿੰਗ ਕਰਤੀ ਹੈ, ਉਹੋ ਜਿਹੀ ਤੂੰ ਵੀਡੀਓ ਬਣਾ ਲਏਂਗੀ ਅੱਗੇ।
ਕੰਮ ਤੇ ਆਈ ਸੀ ਮੈਂ।
ਕੰਮ ਤੇ ਨਹੀਂ ਆਈ ਤੂੰ, ਕੰਮ ਤੋਂ ਆਈ ਆ।
ਸੋ ਐਵਰੀਵਨ, ਆਪਾਂ ਅੱਜ ਆਏ ਸੀ ਕੋਠੇ ਤੇ। ਯਾਰ ਉਹ ਬੋਲੀ ਜਾਂਦੇ ਆ ਮਾਈਕ ਜਾ।
ਜਾ ਵੇ ਭਰਾਵਾ, ਜਾ ਕੇ ਉਹਨਾਂ ਦਾ ਮਾਈਕ ਬੰਦ ਕਰਵਾ ਦੇ, ਨਹੀਂ ਤਾਂ ਇਹਦਾ ਵਲੌਗ ਵਿੱਚ ਰਹਿ ਜਾਊਗਾ, ਤੇ ਜੇ ਇਹਦਾ ਵਲੌਗ ਵਿੱਚ ਰਹਿ ਗਿਆ ਨਾ, ਤੈਨੂੰ ਬਹੁਤ ਵੱਡਾ ਘਾਟਾ ਪੈ ਜਾਣਾ ਫਿਰ।
ਹਵਾ ਤੇ ਉੱਡਦਾ ਹੁੰਦਾ ਤੇ ਉਹ ਉਹਨਾਂ ਦਾ ਕਿਵੇਂ ਉੱਡੀ ਜਾਂਦਾ ਉਹ ਵੀ ਉੱਤੇ।
ਨਾ ਨਾ ਭੈਣੇ, ਇਹ ਤਾਂ ਬਿਜਲੀ ਨਾਲ ਉੱਡਦਾ।
ਉਹ ਬਾਕੀ ਐਵਰੀ ਵਨ ਆਪਾਂ ਮੈਂ ਹਜੇ ਸ਼ਾਰਟ ਵੀਡੀਓ ਵੀ ਵਗੈਰਾ ਨਹੀਂ ਬਣਾ ਸਕੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਸੀਗਾ।
ਤੇਰੇ ਕੋਲ ਕਿੱਥੇ ਟਾਈਮ ਹੋਊਗਾ, ਤੂੰ ਤਾਂ ਮੋਦੀ ਦੀ ਭੈਣ ਆ ਨਾ।
ਤੇ ਬਾਕੀ ਮੇਰਾ ਮੈਸੇਜ ਹੈ ਸਭ ਨੂੰ ਛੋਟਾ ਜਿਹਾ, ਠੀਕ ਆ, ਹੇਟਰਾਂ ਨੂੰ ਵੀ। ਫਿਰ ਕਹਿੰਦੇ ਆ ਕਿ ਮੈਂ ਇੱਕ ਬੁਰਾ ਬੋਲਦੀ ਆ, ਠੀਕ।
ਤੂੰ ਚੰਗਾ ਕਿੱਦਣ ਬੋਲੀ ਆ?
ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਜੋ ਵੀ ਕਰ ਰਹੇ ਹਾਂ, ਹਰ ਇੱਕ ਬੰਦਾ ਜੋ ਵੀ ਆਪਦੀ ਲਾਈਫ 'ਚ ਕਰ ਰਿਹਾ ਹੁੰਦਾ, ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਕਿ ਮੈਂ ਆਪਣੀ ਲਾਈਫ 'ਚ ਕੀ ਕਰ ਰਿਹਾ, ਠੀਕ
ਪਹਿਲਾਂ ਤਾਂ ਪੰਜਾਬੀ ਬੋਲਣੀ ਸਿੱਖ, ਜੋ ਹੁੰਦਾ ਜ਼ੋ ਨਹੀਂ, ਤੇ ਨਾ ਕਰ ਹੁੰਦਾ ਕਾਰ ਨਹੀਂ।
ये बड़ी अच्छी बात कही आप।
ਆ। ਕਿ ਇਹ ਇਹਨਾਂ ਦੇ ਰੋਕਣ ਨਾਲ ਮੈਂ ਰੁਕ ਜਾਵਾਂਗੀ? ਕਿ ਤੁਸੀਂ ਮੈਨੂੰ ਸੁਧਾਰ ਲੋਗੇ?
ਨਾ ਨਾ, ਉਹ ਤਾਂ ਸਾਨੂੰ ਪਤਾ ਵੀ ਤੂੰ ਪੂਰੀ ਢੀਠ ਆ, ਬੇਸ਼ਰਮ ਆ ਜਮਾਂ।
बात तो सही है। <laughs>
ਬਾਕੀ ਬਹੁਤ ਜਾਣੇ ਪਿਆਰ ਵੀ ਕਰਦੇ ਆ, ਮੈਂ ਇਹ ਨਹੀਂ ਕਹਿੰਦੀ ਸਾਰੇ ਹੀ ਮੈਨੂੰ ਮੇਰੇ ਮੈਂ ਕਹਿੰਦੀ ਆ ਹੇਟ ਹੀ ਕਰਦੇ ਆ। ਨਹੀਂ ਯਾਰ, ਜਿੰਨੀ ਆਡੀਅੰਸ ਮੈਨੂੰ ਪਿਆਰ ਵੀ ਕਰਦੀ ਹੈ ਨਾ, ਹੇਟ ਵੀ ਕਰਦੀ ਹੈ।
ਕੀ ਬੋਲੀ ਜਾਂਦੀ ਹੈ? ਤੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਦਾ ਵੀ ਤੂੰ ਕੀ ਬੋਲਣਾ ਕੀ ਨਹੀਂ। ਤੂੰ ਮੇਰੀ ਗੱਲ ਮੰਨ, ਇੱਦਾਂ ਕਰਿਆ ਕਰ, ਪਹਿਲਾਂ ਕਾਪੀ 'ਤੇ ਲਿਖ ਲਿਆ ਕਰ ਵੀ ਤੂੰ ਅੱਜ ਦੀ ਵੀਡੀਓ ਵਿੱਚ ਜਿਹੜਾ ਆਪਦੇ ਹੇਟਰਾਂ ਨੂੰ ਕੀ ਰਿਪਲਾਈ ਦੇਣਾ, ਅਤੇ ਫਿਰ ਉਹਨੂੰ ਵੇਖ ਵੇਖ ਕੇ ਬੋਲੀ ਜਾਇਆ ਕਰ।
ਤੇ ਆਪਾਂ ਕੋਈ ਵੀ ਕੰਮ ਕਰ ਰਹੇ ਹੁੰਨੇ ਆ ਨਾ, ਤਾਂ ਲੋਕ ਕਹਿੰਦੇ ਆ ਕਿ ਇਹ ਤੂੰ ਕੰਮ ਨਹੀਂ ਕਰਨਾ, ਕਰੋ, ਲੋਕਾਂ ਦੀ ਨਾ ਸੁਣੋ, ਆਪਣਾ ਤੁਹਾਨੂੰ ਜੋ ਚੰਗਾ ਲੱਗਦਾ।
ਜੇ ਹੁਣ ਕਿਸੇ ਨੂੰ ਚੋਰੀ ਕਰਨੀ ਚੰਗੀ ਲੱਗਦੀ ਹੈ ਤਾਂ ਉਹਨੂੰ ਲੋਕੀ ਕਹਿਣਗੇ ਵੀ ਤੂੰ ਚੋਰੀ ਕਰ, ਉਹਨੂੰ ਹਟਾਉਣ ਨਾ।
कौन है ये लोग? कहां से आते हैं ये?
ਐਵਰੀਵਨ, ਮੈਂ ਤਾਂ ਸ਼ਾਰਟ ਵੀਡੀਓ ਵੀ ਨਹੀਂ ਬਣਾ ਸਕੀ ਕਿਉਂਕਿ ਹੁਣ ਮੈਨੂੰ ਐ ਸੀ ਕਿ ਬਸ ਮੈਂ ਇਦਾਂ ਹੀ ਬੋਲਾਂ।
ਸ਼ਾਰਟ 'ਤੇ ਤੇਰੇ ਵਿਊ ਨਹੀਂ ਨਾ ਆਉਂਦੇ, ਤਾਂ ਕਰਕੇ ਨਹੀਂ ਹੁਣ ਤੇਰੇ ਕੋਲ ਸ਼ਾਰਟ ਬਣਦੇ। ਅਤੇ ਤੈਨੂੰ ਪਤਾ ਵੀ ਜਦੋਂ ਤੂੰ ਆਪਦੀ ਵੀਡੀਓ ਦੇ ਵਿੱਚ ਰਿਪਲਾਈ ਦਿੰਦੀ ਆ, ਕੰਟਰੋਵਰਸੀ ਕਰਦੀ ਆ, ਫਿਰ ਤੇਰੀ ਵੀਡੀਓਜ਼ ਨੂੰ ਵਿਊ ਆਉਂਦੇ ਆ।
ਹਾਂ, ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਕਿਸੇ ਨਾ ਕੋਈ ਕੁੜੀ ਸੀਗੀ, ਮਤਲਬ ਤੁਸੀਂ ਲਾ ਲਓ, ਉਹ ਕੁੜੀ ਦਾ ਦੇਖੇਗੀ ਤਾਂ ਹੈਗੀ ਮੇਰੇ ਵਲੌਗ, ਬਟ ਉਹਨੂੰ ਮੇਰਾ ਛੋਟਾ ਜਿਹਾ ਮੈਸੇਜ ਆ ਕਿ ਉਹਨੇ ਕੀ ਕੀਤਾ ਨਾ ਯਾਰ, ਆਪਣਾ ਮੇਰੇ ਨਾਲਦਿਆਂ ਨੂੰ ਕਿਹਾ, ਮੇਰੇ ਨਾਲਦਿਆਂ ਨੂੰ ਰੋਸਟ ਵਾਲੀ ਵੀਡੀਓ ਭੇਜੀ ਕਿ ਇਹਨੂੰ ਕਹਿ ਵੀਡੀਓ ਡਿਲੀਟ ਕਰੇ, ਇਹਨੂੰ ਕਮੈਂਟ ਕਿੱਦਾਂ ਦੇ ਆਉਂਦੇ ਆ, ਤੁਹਾਡਾ ਕੁਝ ਦੁਖਦਾ?
ਜਦੋਂ ਇਹਦਾ ਨਹੀਂ ਕੁਛ ਦੁਖਦਾ, ਇਹਨੂੰ ਨਹੀਂ ਕੋਈ ਫਰਕ ਪੈਂਦਾ ਵੀ ਲੋਕ ਇਹਨੂੰ ਜਿਵੇਂ ਮਰਜ਼ੀ ਬੋਲੀ ਜਾਣ, ਫਿਰ ਆਪਾਂ ਨੂੰ ਕੀ ਫਰਕ ਪੈਂਦਾ, ਆਪਾਂ ਵੀ ਦੱਬ ਕੇ ਰੋਸਟ ਕਰਾਂਗੇ ਉਹਨੂੰ।
अभी मजा आएगा ना भिड़ो।
ਕਮੈਂਟ ਮੈਨੂੰ ਆਉਂਦੇ ਆ, ਚਾਹੇ ਮੇਰੀਆਂ ਵੀਡੀਓ ਤੇ ਲੋਕੀ ਕੀ ਬੁਰਾ ਚੰਗਾ ਬੋਲਦੇ ਨੇ, ਹਨਾ, ਰੋਸਟ ਵਾਲੀਆਂ ਵੀਡੀਓ ਤੇ ਤੁਸੀਂ ਲਾ ਲਓ। ਹੁਣ ਰੋਸਟ ਦੁਨੀਆ ਤੇ ਮੇਰੀ ਇਕੱਲੀ ਤੇ ਤਾਂ ਵੱਜਦਾ ਨਹੀਂ ਕਿ ਮੈਂ ਵਲੋਗਿੰਗ ਕਰਦੀ ਆ, ਮੈਂ ਆਪਣਾ ਥੋੜਾ ਜਿਹਾ ਹੈਗੀ ਆ, ਹਨਾ, ਫੇਮਸ ਆ, ਲਾ ਲਓ ਤੁਸੀਂ ਵੀ ਫੇਮ 'ਚ ਆਉਂਦੇ ਆ ਆਪਾਂ।
ਤੂੰ ਕਿਹੜੇ ਪਾਸੇ ਫੇਮਸ ਆ? ਹਾਂ, ਵੈਸੇ ਫੇਮਸ ਤਾਂ ਤੂੰ ਹੈਗੀ ਆ, ਤੇਰੀ ਇੰਨੀ ਬੇਇੱਜ਼ਤੀ ਜੋ ਹੁੰਦੀ ਹੈ। ਤੂੰ ਵੈਸੇ ਨਹੀਂ ਫੇਮਸ, ਤੂੰ ਬੇਇੱਜ਼ਤੀ ਵਾਲੇ ਪਾਸੇ ਫੇਮਸ ਆ।
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਲਾ ਲਓ ਹੁਣ ਵਲੋਗਿੰਗ ਕਰਦੇ ਆ, ਜੋ ਵੀ ਕਰਦੇ ਆ, ਸਾਡੇ ਤੇ ਰੋਸਟ ਵੀ ਵੱਜਣਗੇ। ਹੁਣ ਮੈਂ ਇਕੱਲੀ ਤਾਂ ਹੈ ਨਹੀਂ, ਸਾਰੇ ਮੇਰੇ ਨਾਲ ਦੇ ਵਲੋਗ ਵਲੋਗਰ ਹੈਗੇ ਆ ਜਿਹੜੇ ਵੀ, ਚਾਹੇ ਇੰਸਟਾ ਤੇ ਆ, ਮੇਰੇ ਨਾਲ ਦੇ ਸਭ ਤੇ ਵੱਜਦਾ ਹੈ।
ਜੇ ਤੁਹਾਡਾ ਕੰਟੈਂਟ ਚੱਜ ਦਾ ਹੋਵੇ ਤਾਂ ਫਿਰ ਅਸੀਂ ਤੁਹਾਡੀ ਵੀਡੀਓ ਨੂੰ ਰੋਸਟ ਕਰੀਏ ਹੀ ਨਾ। ਜੇ ਤੁਹਾਡਾ ਕੰਟੈਂਟ ਹੀ ਨਹੀਂ ਚੱਜ ਦਾ ਰੋਸਟ ਕਰਨ ਵਾਲਾ, ਤਾਂ ਅਸੀਂ ਰੋਸਟ ਹੀ ਕਰਨਾ, ਫਿਰ ਦੱਬ ਕੇ ਅਸੀਂ ਬੇਇੱਜ਼ਤੀ ਕਰਨੀ ਹੈ ਤੁਹਾਡੀ।
ये क्या है?
ਹੈ ਨਾ, ਕੋਈ ਚੰਗਾ ਇਨਸਾਨ ਚੰਗੀ ਵੀਡੀਓ ਵੀ ਪਾ ਰਿਹਾ, ਹਰੇਕ ਦੀ ਵੀਡੀਓ ਤੇ ਤੁਸੀਂ ਲਗਾ ਸਕਦੇ ਹੋ ਕਿ ਕਿਸੇ ਨਾ ਕਿਸੇ ਨੇ ਬਕਵਾਸ ਕਰ ਹੀ ਜਾਣੀ ਹੁੰਦੀ ਹੈ।
ਲੋਕਾਂ ਦਾ ਦਿਮਾਗ ਨਹੀਂ ਖਰਾਬ ਹੋਇਆ ਵੀ ਜਿਹੜੇ ਚੰਗੀ ਵੀਡੀਓ 'ਤੇ ਜਾ ਕੇ ਬੈਡ ਕਮੈਂਟ ਕਰਨ। ਇਹ ਜਿਹੜੀ ਬਕਵਾਸ ਹੈ ਨਾ ਸਾਰੀ ਤੈਨੂੰ ਆਉਂਦੀ ਹੈ ਅਤੇ ਜਿਹੜੇ ਤੇਰੇ ਨਾਲ ਦੇ ਹੋਰ ਤੁਰੇ ਫਿਰਦੇ ਆ ਨਾ, ਉਹਨਾਂ ਨੂੰ ਆਉਂਦੀ ਹੈ।
ये बड़ी अच्छी बात कही आप।
ਇੱਥੇ ਲੋਕੀ ਕਿਸੇ ਨੂੰ ਵੀ ਨਹੀਂ ਛੱਡਦੇ, ਇੱਥੇ ਮੈਂ ਇਕੱਲੀ ਤਾਂ ਹੈ ਨਹੀਂ ਵੀ ਮੇਰੇ ਤੇ ਰੋਸਟ ਹੁੰਦੇ ਆ। ਸੋ ਮੇਰਾ ਉਹ ਭੈਣ ਨੂੰ ਇਹੀ ਮੈਸੇਜ ਆ ਕਿ ਜੋ ਵੀ ਬੋਲਣਾ ਹੁੰਦਾ ਨਾ, ਫੇਸ ਟੂ ਫੇਸ ਬੋਲਿਆ ਕਰੋ, ਠੀਕ ਆ? ਨਾਲੇ ਤੂੰ ਗਈ ਵੀ ਮੇਰੇ ਕੋਲੋਂ ਦੀ ਸੀ, ਹਿੰਮਤ ਰੱਖਿਆ ਕਰੋ ਫੇਸ ਟੂ ਫੇਸ ਬੋਲਣ ਦੀ। ਇੰਨੀ ਔਕਾਤ ਨਹੀਂ ਸੀ ਉਹ ਮੇਰੇ ਮੂੰਹ ਤੇ ਗੱਲ ਕਰੇ।
ਗੱਲ ਔਕਾਤ ਅਤੇ ਹਿੰਮਤ ਦੀ ਨਹੀਂ, ਉਹਨੂੰ ਵੀ ਪਤਾ ਵੀ ਜੇ ਮੈਂ ਇਹਦੇ ਮੂੰਹ ਲੱਗ ਗਈ ਤਾਂ ਦਿਮਾਗ ਮੇਰਾ ਹੀ ਖਰਾਬ ਹੋਊਗਾ, ਇਹਨੇ ਕਿਹੜਾ ਸੁਣਨੀ ਹੈ।
ਕਿ ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ, ਮੈਨੂੰ ਬੜੇ ਜਣੇ ਬੋਲਦੇ ਆ, ਪਰ ਮੈਂ ਪਰਵਾਹ ਨਹੀਂ ਕਰਦੀ ਹੈਗੀ, ਠੀਕ।
ਉਹ ਤਾਂ ਪਤਾ ਹੀ ਆ ਸਾਰਿਆਂ ਨੂੰ ਵੀ ਤੂੰ ਸਿਰੇ ਦੀ ਢੀਠ ਆ।
प्यारी समझ गई। <laughs>
ਬਾਕੀ ਯਾਰ ਜਿਹੜੇ ਪਿਆਰ ਕਰਦੇ ਆ ਨਾ, ਲਵ you ਆ ਉਹਨਾਂ ਨੂੰ।
ਤੇਰੇ ਮੂੰਹੋਂ ਤਾਂ ਲਵ you ਨਿਕਲਿਆ ਵੀ ਬਕਵਾਸ ਹੀ ਲੱਗਦਾ।
ਆਪਾਂ ਉਹਨਾਂ ਨਾਲ ਉਹ ਵੀ ਉਹ ਨਹੀਂ ਹਨਾ, ਬੁਲਾ ਰਹੇ ਸੀ ਆਪਾਂ ਨੂੰ, ਉਧਰ ਗਏ ਹੀ ਨਹੀਂ।
ਹੈਂ? ਕੌਣ?
ਉਹੀ ਉਧਰ ਮੇਗੇ ਆਪਾਂ ਗਏ ਨਹੀਂ ਸੀ ਉਹਨਾਂ ਘਰੇ, ਸਾਹਮਣੇ ਘਰ ਦੇ ਬੁਲਾ।
ਕੋਈ ਨੀ, ਫਿਰ ਕਿਸੇ ਦਿਨ ਉਹਨਾਂ ਨੂੰ ਕਹਿ ਦੇ ਆਵਾਂਗੇ।
ਸੋ ਐਵਰੀਵਨ, ਆਪਣਾ ਉੱਥੇ ਅਸੀਂ ਮਿਲੇ ਸੀਗੇ, ਸੋ ਫੈਨ ਸੀ ਆਪਣੇ ਸੀਗੇ ਹਨਾ। ਸੋ ਸਾਨੂੰ ਬਹੁਤ ਜ਼ਿਆਦਾ ਕਾਹਲੀ ਸੀ ਯਾਰ, ਮੈਂ ਰਿਪਲਾਈ ਵਲੌਗ ਦੇ ਵਿੱਚ ਹੀ ਉਹਨਾਂ ਨੂੰ ਕਰ ਰਹੀ ਹਾਂ, ਤੇ ਇਸ ਕਰਕੇ ਅਸੀਂ ਮਤਲਬ ਕਿ ਵਾਪਸੀ ਤੇ ਉੱਥੇ ਨਹੀਂ ਮਿਲ ਸਕੇ ਤੁਹਾਨੂੰ ਹਨਾ, ਉਸ ਲਈ ਸੌਰੀ ਆ। ਫਿਰ ਜਦੋਂ ਕਿਤੇ ਗੇੜਾ ਵੱਜਾ ਜ਼ਰੂਰ ਨੈਕਸਟ ਟਾਈਮ ਆਪਾਂ ਮਿਲਾਂਗੇ।
ਇਹਨੂੰ ਇਹਦੇ ਵਰਗਾ ਇੱਕ ਅੱਧਾ ਜੇ ਮਿਲ ਜਾਂਦਾ ਤੇ ਇੰਨੇ 'ਚ ਤਿੜ ਜਾਂਦੀ ਹੈ ਵੀ ਹਾਂ, ਮੈਨੂੰ ਮੇਰਾ ਫੈਨ ਮਿਲਿਆ ਸੀਗਾ। ਹਾਂਜੀ, ਆ ਮਹਿਕਪ੍ਰੀਤ ਦਾ ਬਕਵਾਸ ਰਿਪਲਾਈ ਹੋ ਗਿਆ ਖਤਮ। ਤੇ ਆਪਾਂ ਵੀ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਨਾਲ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।